ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ ਟਿਵਾਣਾ ਫੈਮਿਲੀ ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਸੀ, ਦਿਨ ਹੈਗਾ ਸੀ ਇਹ ਐਤਵਾਰ ਦਾ, ਅੱਠ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ। ਬਸ ਮੈਂ ਲੱਗੀ ਸੀ ਕਿਚਨ ਸਮੇਟਣ, ਨਾਲ ਦੀ ਨਾਲ ਹੀ ਮੇਰੀ ਚੱਲਦੀ ਸੀਗੀ ਮਸ਼ੀਨ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਨਾਲੇ ਮਸ਼ੀਨ ਦਾ ਕੰਮ ਵੀ ਧੋ ਕੱਪੜੇ ਧੋਣ ਦਾ ਕੰਮ ਹੋ ਜਾਊਗਾ, ਨਾਲ ਮੇਰਾ ਵੀ ਅੰਦਰ ਕਲੀਨਿੰਗ ਦਾ ਕੰਮ ਹੋ ਜਾਊਗਾ। ਮੰਮੀ ਲੱਗੇ ਸੀ ਇੱਥੇ ਰੋਟੀ ਬਣਾ ਕੇ, ਸ਼ਾਇਦ ਹਟੇ ਸੀਗੇ ਉਹ, ਮਲਾਈ ਰਿੜਕੀ ਹੋਈ ਸੀ ਸੱਚੋਂ, ਉਹ ਲੱਗੇ ਸੀ ਉਹ ਕਰਨ, ਅਤੇ ਨਾਲ ਹੀ ਲੱਗੇ ਸੀ ਬੌਲੀ ਬਣਾਉਣ। ਇਹ ਸੀਗਾ ਵੀ ਆਪਣੀ ਜਿਹੜੀ ਗਾਂ ਏ ਉਹ ਸੂਈ ਆ, ਉਹਦੇ ਕਰਕੇ ਮੰਮੀ ਨੇ ਬੌਲੀ ਬਣਾਉਣੀ ਸੀ, ਉਹਨਾਂ ਨੇ ਮੱਥਾ ਟੇਕਣਾ ਸੀ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੈਂ ਕਿਚਨ ਸਾਫ਼ ਕਰ ਦੇਵਾਂ ਵੀ ਨਾਲੇ ਫਿਰ ਮੰਮੀ ਮੱਥਾ ਟੇਕ ਲੈਣਗੇ। ਚਲੋ ਜੀ, ਇਹ ਹੁੰਦਾ ਨਾ ਵੀ ਆਪਣੇ ਆਪਣੇ ਪਿੰਡਾਂ ਦੇ ਆਪਦੇ ਘਰਾਂ ਦੇ ਰੀਤੀ ਰਿਵਾਜ਼ ਹੁੰਦੇ ਨੇ, ਜਿਵੇਂ ਜਿੱਥੇ ਹੈਗਾ ਹੈ ਨਾ, ਹਰ ਇੱਕ ਦੀ ਉੱਦਾਂ ਉਹਨਾਂ ਨੂੰ ਮਾਨਤਾ ਹੁੰਦੀ ਹੈ ਉਹਨਾਂ ਦੀ ਕਰਨੀ। ਤਾਂ ਕਰਕੇ ਬਸ ਮੈਂ ਆਪਦੇ ਉਹ ਕਰਨ ਲੱਗੀ। ਕੁਛ ਇਹ ਸੀ ਵੀ ਮੰਮੀ ਉਹਨਾਂ ਨੇ ਉੱਧਰ ਫੁੱਲਾਂ 'ਤੇ ਜਾਣਾ ਸੀਗਾ, ਫੁੱਲ ਚੁਗਣੇ ਸੀ ਜਿਹੜੇ ਮੈਂ ਤੁਹਾਨੂੰ ਦੱਸਿਆ ਸੀਗਾ, ਉੱਥੇ ਉਹਨਾਂ ਦੇ ਜਾਣਾ ਸੀ। ਫਿਰ ਮੰਮੀ ਨੂੰ ਇਹ ਸੀ ਵੀ ਚਲੋ ਮੈਂ ਫਿਰ ਉੱਥੇ ਤੁਹਾਨੂੰ ਪਤਾ ਹੀ ਆ ਨਾ ਵੀ ਟਾਈਮ ਲੱਗ ਜਾਂਦਾ ਜਾ ਕੇ, ਵੀ ਮੈਂ ਪਹਿਲਾਂ ਪਹਿਲਾਂ ਮੱਥਾ ਟੇਕ ਦਿੰਦੀ ਹਾਂ ਵੀ ਫਿਰ ਲੇਟ ਹੋ ਜੂੰਗੀ, ਵੀ ਚਲ ਜੇ ਕਿਸੇ ਨੇ ਬੌਲੀ ਖਾਣੀ ਹੋਏਗੀ ਤਾਂ ਖਾ ਲਵੋ। ਝਾੜੂ ਮੈਂ ਲਾ ਲਿਆ ਸੀ ਪਹਿਲਾਂ, ਝਾੜੂ ਲਾ ਕੇ ਫਿਰ ਮੈਂ ਲੱਗੀ ਸੀ ਕਿਚਨ ਸਾਫ਼ ਕਰਨ। ਮੈਂ ਕਿਹਾ ਵੀ ਚਲੋ ਮੈਂ ਕਿਚਨ ਸਾਫ਼ ਕਰਦੀ ਹਾਂ ਫਿਰ, ਤਾਂ ਕਰਕੇ ਮੈਨੂੰ ਇਹ ਸੀ ਵੀ ਨਾਲ ਦੀ ਨਾਲ ਕੱਪੜਿਆਂ ਦਾ ਹੋ ਜੂ ਕੁਛ। ਚਲੋ ਇਹ ਹੁੰਦਾ ਹੈ ਨਾ ਵੀ ਜਿਵੇਂ ਦੋ ਜਣਿਆਂ ਨੇ ਕਰਨਾ ਫਿਰ ਥੋੜ੍ਹਾ ਜਿਹਾ ਸੌਖਾ ਸੀ। ਮੈਨੂੰ ਇਹ ਸੀ ਵੀ ਮੰਮੀ ਨੇ ਚਲੇ ਜਾਣਾ ਹੈ, ਵੀ ਮੈਂ ਹੀ ਕਰਨਾ ਹੈ, ਵੀ ਜਲਦੀ ਜਲਦੀ ਕੰਮ ਕਰ ਲਈਏ ਅਤੇ ਫਰੀ ਹੋ ਜਾਈਏ। ਕੁਛ ਜੀ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਛੁੱਟੀ ਵਾਲੇ ਦਿਨ ਥੋੜ੍ਹਾ ਜਿਹਾ ਕੰਮਾਂ ਕਾਰਾਂ ਦਾ ਫਰਕ ਪੈ ਜਾਂਦਾ। ਬਸ ਇੱਥੇ ਮੰਮੀ ਲੱਗੇ ਸੀ, ਕਿਚਨ ਦਾ ਮੇਰਾ ਹੋ ਗਿਆ ਸੀ, ਮੰਮੀ ਲੱਗੇ ਸੀ ਮੱਥਾ ਟੇਕਣ। ਐਵੇਂ ਬਸ ਜਣੀ ਆਪਣੇ ਬੌਲੀ ਦਾ ਹੋਮ ਦਿੰਦੇ ਹੁੰਦੇ ਨੇ, ਇੱਦਾਂ ਮੱਥਾ ਟੇਕ ਲਈਦਾ ਜੀ ਬਸ। ਚਲੋ ਹੈ ਨਾ, ਜਿਨ੍ਹਾਂ ਨੂੰ ਆਪਾਂ ਧਿਆਉਂਦੇ ਹਾਂ, ਜੋ ਵੀ ਵੱਡੇ ਵਡੇਰੇ ਨੇ ਜਾਂ ਜਿਨ੍ਹਾਂ ਦਾ ਨਾਮ ਲੈਂਦੇ ਨੇ ਹੈ ਨਾ, ਮੰਮੀ ਮੱਥਾ ਟੇਕ ਦਿੰਦੇ ਨੇ ਜੀ ਜਣੀ। ਬਸ ਮੇਰਾ ਅੰਦਰ ਦਾ ਤਾਂ ਹੋਇਆ ਹੋਇਆ ਸੀ, ਝਾੜੂ ਅੰਦਰ ਲਾ ਕੇ ਮੈਂ ਵਿਹੜੇ 'ਚ ਮੇਰਾ ਰਹਿ ਗਿਆ ਸੀ ਹਜੇ। ਮੈਂ ਕਿਹਾ ਵੀ ਚਲ ਮੈਂ ਫਿਰ ਕਿਚਨ ਦਾ, ਜਿਵੇਂ ਤੁਹਾਨੂੰ ਦੱਸਿਆ, ਕਿਚਨ ਦਾ ਲੱਗ ਗਈ ਸੀ ਕਰਨ ਨਾਲ ਦੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਬਾਅਦ ਵਿੱਚ ਵਿਹੜੇ ਆ ਸੁੰਬ ਵੀ ਵਿਹੜਾ ਸੁੰਬਰ ਦੂੰਗੀ, ਨਾਲੇ ਕੱਪੜਿਆਂ ਦਾ ਹੋ ਜਾਊਗਾ। ਫਤਿਹ ਵੀ ਘਰੇ ਸੀ, ਬਸ ਉਹਨੂੰ ਵੀ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਚੱਲ ਤੂੰ ਸਿਰ ਨਹਾ ਲਾ, ਵੀ ਧੁੱਪ ਚਲੋ ਅੱਜ ਐਂ ਹੈਗਾ ਸੀ ਵੀ ਵਧੀਆ ਏ। ਕੁਛ ਜੀ ਜਿਵੇਂ ਮੌਸਮ ਖਰਾ ਆਹ ਰਿਹਾ, ਖਰਾਬ ਰਿਹਾ ਨਾ, ਉਹਦੇ ਨਾਲ ਥੋੜ੍ਹਾ ਚੇਂਜ ਹੋ ਗਿਆ ਦੁਬਾਰਾ। ਕਹਿੰਦੇ ਹੁੰਦੇ ਆ ਵੀ ਐਤਕੀ ਤਾਂ ਮੁੜ ਮੁੜ ਕੇ ਠੰਡ ਆਉਂਦੀ ਆ, ਉਹ ਕੰਮ ਹੋਇਆ ਹੋਇਆ। ਜਿੰਨੀਆਂ ਕੁ ਜ ਕੋਟੀਆਂ ਰੱਖਦੇ ਉਨੀ ਕੁ ਦੁਬਾਰਾ ਕੱਢਣ ਵਾਲਾ ਕੰਮ ਹੋ ਜਾਂਦਾ ਨਾ। ਉਹ ਬ ਫਤਿਹ ਲੱਗਿਆ ਹੋਇਆ ਸੀ ਬੱਚੀ ਨਾਲ ਖੇਡਣ। ਵੈਸੇ ਨਾ ਜਿਵੇਂ ਛੋਟੇ ਕਟਰੂ ਬਛਰੂ ਜਿਹੇ ਜੋ ਵੀ ਹੁੰਦੇ ਨੇ ਹੈ ਨਾ, ਵੀ ਕਿੰਨੇ ਕਿਊਟ ਲੱਗਦੇ ਨੇ। ਨੇੜੇ ਤੋਂ ਤੁਹਾਨੂੰ ਫਿਰ ਮੈਂ ਦਿਖਾਊਂਗੀ। ਅਸਲ ਦੇ ਵੀ ਮੈਂ ਜਾਣੀ ਮੇਰੇ ਦਿਮਾਗ 'ਚੋਂ ਨਿਕਲ ਗਈ ਸੀ, ਇਹਦੀ ਵੀਡੀਓ ਨਹੀਂ ਮੈਂ ਬਣਾਈ ਹੈਗੀ। ਉਹ ਖੇਡਣ ਲੱਗਿਆ ਸੀ। ਮੈਂ ਕਿਹਾ ਵੀ ਫਤਿਹ ਧਰਤੀ ਠੰਡੀ ਆ, ਵੀ ਰਹਿਣ ਦੇ ਹੈ ਨਾ, ਵੀ ਛੋਟੀ ਆ। ਮੇਰੇ ਧੋਤੇ ਗਏ ਸੀ ਕੱਪੜੇ ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਸੁੱਕਣੇ ਸੁੱਕਣੇ ਪਾ ਦਈਏ, ਪਾ ਕੇ ਵੀ ਫਿਰ ਮੇਰਾ ਪੋਚੇ ਹਜੇ ਰਹਿੰਦੇ ਸੀ ਲਾਉਣ ਤੋਂ। ਮੈਂ ਕਿਹਾ ਵੀ ਚਲੋ ਜਿਹੜੇ ਕੱਪੜੇ ਧੋਤੇ ਗਏ ਉਹ ਸੁੱਕ ਜਾਣਗੇ ਨਾਲ ਦੀ ਨਾਲ, ਵੀ ਫੇਰ ਲਾਉਂਦੀ ਹਾਂ ਪੋਚੇ। ਕੁਛ ਮੰਮੀ ਨੇ, ਡੈਡੀ ਜੀ ਨੇ ਅਤੇ ਫਤਿਹ ਦੇ ਪਾਪਾ ਨੇ, ਇਹਨਾਂ ਨੇ ਉੱਧਰ ਜਾਣਾ ਸੀ। ਬਸ ਅਸੀਂ ਉਹ ਹੈਗੇ ਸੀ ਮਾਂ ਪੁੱਤ, ਅਸੀਂ ਬਸ ਆਪਦੇ ਆਪਦੇ ਲੱਗੇ ਹੋਏ ਸੀ। ਉਹਨੂੰ ਚਾਅ ਚੜ੍ਹਿਆ ਹੋਇਆ ਸੀ ਵੱਛੀ ਦਾ। ਉਹਨੂੰ ਇਹ ਸੀ ਵੀ ਮੈਂ ਅੱਜ ਮੈਨੂੰ ਛੁੱਟੀ ਹੈ, ਚਲ ਮੈਂ ਵੱਛੀ ਨਾਲ ਖੇਡਾਂ ਨਾ, ਵੀ ਉਹ ਭੱਜਦੀ ਨੱਠਦੀ ਫਿਰਦੂਗੀ। ਪਰ ਉਹਨੂੰ ਇਹ ਸੀਗਾ ਵੀ ਮੈਂ ਕਿਹਾ ਸੀਗਾ ਵੀ ਛੋਟੀ ਆ ਅਜੇ, ਵੀ ਇੰਨੀ ਜਲਦੀ ਨਹੀਂ ਇਹ ਉਹ ਕਰਦੀ, ਵੀ ਬਾਅਦ ਵਿੱਚ ਥੋੜ੍ਹੀ ਜਿਹੀ ਵੱਡੀ ਹੋਈ ਤਾਂ ਫਿਰ ਭੱਜ ਜਿਆ ਕਰੂਗੀ। ਬਸ ਮੇਰੇ ਕੱਪੜੇ ਵੀ ਤਕਰੀਬਨ ਧੋਤੇ ਗਏ ਸੀ। ਤਾਰਾਂ ਆਪਾਂ ਜਿੰਨੀਆਂ ਹੈਗੀਆਂ ਸੀ ਸਭ ਫੁੱਲ ਹੋ ਗਈਆਂ ਸੀ ਧੋ ਕੇ। ਕੰਮ ਕਾਰ ਤਕਰੀਬਨ ਆਪਣੇ ਕੰਪਲੀਟ ਹੋਏ ਚੁੱਕੇ ਸੀ। ਬਸ ਫਤਿਹ ਵੀ ਸਿਰ ਨਹਾ ਲਿਆ ਸੀ, ਉਹ ਸਿਰ ਨਹਾ ਕੇ ਹਟਿਆ ਸੀ। ਬਸ ਮੇਰਾ ਪੋਚੇ ਪੋਚੇ ਦਾ ਰਹਿ ਗਿਆ ਸੀ ਕੰਮ, ਜਿਵੇਂ ਕੱਪੜਿਆਂ ਦਾ ਵੀ ਹੋ ਗਿਆ ਸੀ, ਕਿਚਨ ਵਗੈਰਾ ਸਾਰਾ ਕੁਝ ਹੋ ਗਿਆ ਸੀ, ਬਸ ਪੋਚਿਆਂ ਦਾ ਰਹਿੰਦਾ ਸੀ। ਡੈਡੀ ਜੀ ਹੁਣੀ ਵੀ ਤਿਆਰ ਹੋ ਗਏ ਸੀ ਉੱਧਰ ਜਾਣ ਨੂੰ, ਬਸ ਇਹਨਾਂ ਨੇ ਉੱਧਰ ਨੂੰ ਜਾਣਾ ਸੀ। ਚਲੋ ਉਸ ਤੋਂ ਬਾਅਦ ਇਹ ਸੀ ਮੈਨੂੰ, ਮੈਂ ਕਿਹਾ ਵੀ ਚਲ ਆਪਾਂ ਮੁੜ ਕੇ ਨਹਾ ਧੋ ਕੇ ਫਿਰ ਫਰੀ ਹਾਂ ਸਾਰੀ ਦਿਹਾੜੀ, ਧੁੱਪ 'ਚ ਬੈਠਦੇ ਹਾਂ। ਨਾਲੇ ਇਹ ਸੀ ਵੀ ਫਤਿਹ ਵੀ ਥੋੜ੍ਹੀ ਦੇਰ ਕੁਛ ਧੁੱਪ 'ਚ ਬੈਠ ਜੂਗਾ, ਵੀ ਸਿਰ ਸੁਕਾ ਲੂਗਾ, ਨਾਲੇ ਫਿਰ ਸਿਰ ਵਾਹਿਆ ਜਾਂਦਾ। ਚਲੋ ਐਂ ਹੁੰਦਾ ਨਾ ਵੀ ਮਸਾਜ ਵਗੈਰਾ ਹੋ ਜਾਂਦੀ ਹੈ ਛੁੱਟੀ ਵਾਲੇ ਦਿਨ। ਉੱਦਾਂ ਤਾਂ ਚਲੋ ਐਂ ਹੁੰਦਾ ਵੀ ਹੈ ਨਾ ਡੇਲੀ ਵੈਸੇ ਵਾਹ ਲਿਆ ਸਿਰ, ਵੀ ਮਸਾਜ ਉਸ ਦਿਨ ਹੀ ਹੁੰਦੀ ਹੈ ਜਦੋਂ ਚਲ ਸਿਰ ਨਹਾਉਂਦੇ ਹਾਂ, ਤਾਂ ਕਰਕੇ ਸੀ ਵੀ ਬਹਾਨੇ ਸਿਰ ਚਲੋ ਮਸਾਜ ਹੋ ਜਾਂਦੀ ਆ। ਇੱਥੇ ਮੈਨੂੰ ਯਾਦ ਨਹੀਂ ਹੈਗਾ, ਫਤਿਹ ਲੱਗਿਆ ਹੋਇਆ ਸੀ ਆਪਦੇ ਦਾਦੂ ਨਾਲ ਕੁਛ ਕਰਨ। ਕੱਪੜੇ ਬਸ ਨਹਾ ਕੇ ਹਟਿਆ ਸੀ, ਕੱਪੜੇ ਪਾਉਣ ਤੋਂ ਪਹਿਲਾਂ ਪਹਿਲਾਂ ਹੀ ਫਿਰਦਾ ਸੀ। ਕੁਛ ਕਹਿੰਦਾ ਸੀ ਉਹਨਾਂ ਨੂੰ, ਅਸਲ ਦੇ ਵਿੱਚ ਮੈਨੂੰ ਨਾ ਯਾਦ ਨਹੀਂ ਆ ਰਹੀ ਗੱਲ ਵੀ ਕੀ ਕਹਿੰਦਾ ਸੀ। ਮੈਂ ਹਜੇ ਉਹਨੂੰ ਕਹਿੰਦੀ ਸੀ, ਮੈਂ ਕਿਹਾ ਮੁੰਡਿਆ ਤੂੰ, ਮੈਂ ਕਿਹਾ ਜੇਠ ਹਾੜ ਵਾਂਗ ਫਿਰਦਾ, ਵੀ ਠੰਡ ਨਾ ਲਵਾ ਲਈ ਕਿਤੇ, ਇੰਨਾ ਨਹੀਂ ਮੈਂ ਕਿਹਾ ਮੌਸਮ ਬਦਲਿਆ। ਉਸ ਤੋਂ ਬਾਅਦ ਫਿਰ ਆਪਾਂ ਮਿਲੇ ਜੀ ਹੁਣ ਸਿੱਧਾ ਸ਼ਾਮ ਨੂੰ। ਬਸ ਇੱਥੇ ਚੁੱਲ੍ਹੇ 'ਤੇ ਬਣਾਈ ਸੀ ਦਾਲ।
ਨਾਲ ਹੀ ਨਾਲ ਉੱਥੇ ਹੀ ਬਣਾ ਲਈ ਸੀ ਫਿਰ ਰੋਟੀ। ਫਿਰ ਸਾਨੂੰ ਇਹ ਹੋ ਗਿਆ ਵੀ ਚਲੋ ਰੋਟੀ ਬਣਾ ਲਈ ਸੀ, ਦਾਲ ਬਣਾ ਲਈ ਸੀ ਅਤੇ ਵੀ ਬੈਠ ਕੇ ਚੁੱਲ੍ਹੇ ਕੋਲੇ ਖਾ ਲੈਂਦੇ ਹਾਂ ਨਾ, ਫਿਰ ਇਹ ਲਾਹਾ ਜਿਹਾ ਲੱਗ ਜਾਂਦਾ ਹੁੰਦਾ ਵੀ ਹੁਣ ਉਰੇ ਬੈਠ ਕੇ ਚੁੱਲ੍ਹੇ ਕੋਲੇ ਖਾਂਦੇ ਹਾਂ। ਕੁਛ ਜੀ ਹਜੇ ਜਿੰਨਾ ਚਿਰ ਮੌਸਮ ਨਹੀਂ ਹਜੇ ਥੋੜ੍ਹਾ ਜਿਹਾ ਬਦਲਦਾ ਹੈ ਨਾ, ਉਨੀ ਕੁ ਦੇਰ ਇਹ ਹੁੰਦਾ, ਫਿਰ ਬਾਅਦ ਵਿੱਚ ਤਾਂ ਕਿਹਨੇ ਚੁੱਲ੍ਹਿਆਂ ਦੇ ਨੇੜੇ ਲੱਗਣਾ ਏ, ਮੁੜ ਕੇ ਆਉਂਦੇ ਸਿਆਲ ਨੂੰ ਇਹ ਵਾਰੀ ਆਉਣੀ ਆ। ਇਹ ਹੈਗੀ ਸੀ ਆਪਣੀ ਸੋਮਵਾਰ ਦੀ, ਉਹ ਐਤਵਾਰ ਦਾ ਬਲੌਗ ਸੀ ਅਤੇ ਇਹ ਸੋਮਵਾਰ ਦਾ ਬਲੌਗ ਹੈ ਜੀ। ਇੱਥੇ ਹੈਗਾ ਸੀ ਦੁਪਹਿਰ ਦਾ ਟਾਈਮ, ਸਾਢੇ ਕੁ ਤਿੰਨ ਵਜੇ ਦਾ। ਇਹਦੇ ਪਾ ਫਤਿਹ ਦੇ ਪਾਪਾ ਵੀ ਆ ਗਏ ਸੀ, ਫਤਿਹ ਵੀ ਆ ਗਿਆ ਸੀ ਇੱਥੇ। ਅਸੀਂ ਲੱਗੇ ਸੀ ਚਾਹ ਪੀਣ ਅਤੇ ਨਾਲ ਹੀ ਨਾਲ ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਮੰਮੀ ਗਏ ਹੋਏ ਸੀਗੇ, ਉਹਨਾਂ ਨੂੰ ਆਪਦਾ ਸਕੂਲ ਕੰਨੀਓ ਹੀ ਕੰਮ ਸੀ, ਉਹ ਉੱਥੇ ਗਏ ਹੋਏ ਸੀ ਸਵੇਰ ਦੇ। ਬਸ ਮੈਂ ਆਪਦੇ ਕੰਮਾਂ ਕਾਰਾਂ ਦੇ ਵਿੱਚ ਸੀ। ਫਿਰ ਉਸ ਤੋਂ ਬਾਅਦ ਕੁਛ ਟਾਈਮ ਮੈਨੂੰ ਇਹ ਸੀ ਵੀ ਚਲੋ ਥੋੜ੍ਹੀ ਜਿਹੀ ਦੇਰ ਧੁੱਪ 'ਚ ਬਹਿੰਦੇ ਹਾਂ, ਨਾਲੇ ਰੈਸਟ ਕਰਦੇ ਹਾਂ। ਬਸ ਮੈਂ ਰੈਸਟ ਕਰਕੇ ਦੋ ਕੁ ਘੰਟੇ, ਫਿਰ ਜਦ ਨੂੰ ਇਹ ਆ ਗਏ ਸੀ, ਚੱਲ ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਵੀ ਚਲੋ ਹੁਣ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ। ਨਾਲ ਹੀ ਮੈਨੂੰ ਸੀ ਵੀ ਚਲੋ ਚਾਹ ਪੀ ਕੇ ਫਿਰ ਸ਼ੁਰੂ ਹੁੰਦੇ ਹਾਂ ਸ਼ਾਮ ਦੀਆਂ ਤਿਆਰੀਆਂ 'ਚ। ਅੱਜ ਬਣਾਉਣੀ ਸੀ ਸਬਜ਼ੀ ਆਲੂ ਬੜੀਆਂ। ਹੁਣ ਗਰਮੀਆਂ ਦੀਆਂ ਸਬਜ਼ੀਆਂ ਸਟਾਰਟ ਨੇ ਵੀ ਆਲੂ ਬੜੀਆਂ, ਪਕੌੜੇ, ਚਣੇ, ਬਸ ਇੱਦਾਂ ਦੀਆਂ। ਮੈਂ ਮਸਾਲੇ ਨੂੰ ਨਾ ਵਿਸਲ ਹੀ ਮਰਾ ਲਈ ਸੀ। ਦੂਜੀ ਸਾਈਡ ਮੈਂ ਗਰਮ ਪਾਣੀ ਰੱਖ ਲਿਆ ਸੀ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਵੀ ਛੇਤੀ ਬਣ ਜੂਗਾ। ਮੈਂ ਅਸਲ ਦੇ ਵਿੱਚ ਥੋੜ੍ਹਾ ਲੇਟ ਹੋ ਗਈ ਸੀ, ਸਾਢੇ ਕੁ ਤਿੰਨ ਤੋਂ ਥੋੜ੍ਹਾ ਜਿਹਾ ਮੈਨੂੰ ਆਪਦੇ ਆਪ ਨੂੰ ਇਹ ਲੱਗਿਆ ਵੀ ਮੈਂ ਲੇਟ ਹਾਂ, ਤਾਂ ਕਰਕੇ ਫਿਰ ਮੈਨੂੰ ਜਿਵੇਂ ਜਲਦੀ ਹੁੰਦੀ ਹੈ ਨਾ, ਫਿਰ ਮੈਂ ਮਸਾਲੇ ਨੂੰ ਬਸ ਲੂਣ ਮਿਰਚ ਜੋ ਵੀ ਮਸਾਲੇ ਪਾਉਣੇ ਨੇ ਉਹ ਪਾ ਕੇ ਬੜੀਆਂ ਮੈਂ ਧੋ ਕੇ ਰੱਖ ਲਈਆਂ ਸੀ ਸੋਇਆਬੀਨ ਦੀਆਂ, ਅਤੇ ਉਹ ਵੀ ਇੱਕ ਜਣੀ ਪਾਣੀ 'ਚ ਕੱਢ ਲੈਂਦੇ ਹੁੰਦੇ ਹਾਂ। ਅਤੇ ਆਲੂ ਵਗੈਰਾ ਕਰਕੇ ਜਦ ਨੂੰ ਮੈਨੂੰ ਇਹ ਸੀ ਵੀ ਦੂਜੀ ਸਾਈਡ ਪਾਣੀ ਗਰਮ ਹੋ ਗਿਆ, ਵੀ ਥੋੜ੍ਹੀ ਜਿਹੀ ਜਲਦੀ ਬਣ ਜਾਂਦੀ ਹੈ ਸਬਜ਼ੀ ਹੈ ਨਾ। ਕਿੱਥੇ ਇਹ ਹੁੰਦਾ ਵੀ ਪਹਿਲਾਂ ਆਪਾਂ ਸਬਜ਼ੀ ਉਹ ਕਰਦੇ ਹਾਂ, ਫਿਰ ਪਾਣੀ ਪਾਉਂਦੇ ਹਾਂ, ਫਿਰ ਜਦੋਂ ਉਹਨੇ ਗਰਮ ਹੋਣਾ ਫਿਰ ਵਿਸਲ ਵੱਜਣੀ ਹੈ ਨਾ। ਉਨੀ ਦੇਰ 'ਚ ਚਲੋ ਇਹ ਹੁੰਦਾ ਵੀ ਦੂਜੀ ਸਾਈਡ ਗਰਮ ਹੋ ਜਾਂਦਾ ਪਾਣੀ। ਕੁਛ ਇਹਦੇ ਦੋ ਚੁੱਲ੍ਹੇ ਬੜੇ ਹੀ ਨੇ, ਉਹਦੇ ਕਰਕੇ ਜਲਦੀ ਹੋ ਜਾਂਦਾ। ਜਿਵੇਂ ਹੁਣ ਇੱਕ ਵੱਡਾ ਏ ਚੁੱਲ੍ਹਾ, ਇੱਕ ਛੋਟਾ ਏ, ਫਿਰ ਉਹ 'ਚ ਥੋੜ੍ਹਾ ਜਿਹਾ ਤਾਂ ਟਾਈਮ ਲੱਗਦਾ ਹੈ ਨਾ, ਉਹਦੇ 'ਤੇ ਇੰਨੀ ਜਲਦੀ ਹੁੰਦਾ ਨਹੀਂ ਹੈਗਾ। ਐਂ ਤਾਂ ਜੀ ਉਹ ਗੱਲ ਆ ਹੈ ਨਾ ਜੀ, ਐਂ ਤਾਂ ਜੱਟੀ ਸਕੀਮਣ ਆ। ਐਂ ਤਾਂ ਜੀ ਚਲੋ ਆਪਾਂ ਵੀ ਕੋਈ ਨਾ ਕੋਈ ਸਕੀਮ ਲਾ ਹੀ ਲੈਂਦੇ ਹੁੰਦੇ ਹਾਂ ਹੈ ਨਾ। ਬਸ ਇਹ ਸੀ ਵੀ ਜਲਦੀ ਜਲਦੀ ਮੁਕਾ ਕੇ, ਮੰਮੀ ਹਜੇ ਵੀ ਆਈ ਨਹੀਂ ਸੀ, ਉਹ ਹੋ ਗਈ ਸੀ ਲੇਟ।
ਸਬਜ਼ੀ ਵਗੈਰਾ ਬਣ ਗਈ ਸੀ, ਨਾਲ ਮੈਂ ਬਣਾ ਲਈ ਸੀ ਥੋੜ੍ਹੀ ਜਿਹੀ ਬੌਲੀ। ਮੈਂ ਕਿਹਾ ਵੀ ਚੱਲ ਜਿਹਨੇ ਖਾਣੀ ਹੋਊਗੀ ਤਾਂ ਖਾ ਲੈਣਗੇ। ਫਤਿਹ ਦੇ ਪਾਪਾ ਤਾਂ ਬਿਲਕੁਲ ਹੀ ਨਹੀਂ ਖਾਂਦੇ। ਬਸ ਮੈਂ, ਮੰਮੀ, ਡੈਡ ਜੀ, ਜਾਣੀ ਅਸੀਂ ਬਾਕੀ ਮੈਂਬਰ ਖਾ ਲੈਂਦੇ ਹਾਂ, ਇਹਦੇ ਪਾਪਾ ਨੂੰ ਵਧੀਆ ਨਹੀਂ ਲੱਗਦੀ ਹੈਗੀ। ਬਸ ਮੈਂ ਰੋਟੀ ਬਣਾਉਣ ਲੱਗੀ ਸੀ। ਮੈਨੂੰ ਪਹਿਲਾਂ ਇਹ ਸੀ, ਮੈਂ ਕਿਹਾ ਵੀ ਚਲੋ ਮੰਮੀ ਵੀ ਆ ਜਾਣ, ਵੀ ਫਿਰ ਗਰਮ ਗਰਮ ਚਲੋ ਖਾ ਲਾਂਗੇ ਸਾਰੇ। ਫਿਰ ਉਹਨਾਂ ਨੂੰ ਫੋਨ 'ਤੇ ਗੱਲ ਹੋਈ ਸੀ, ਉਹ ਕਹਿੰਦੇ ਵੀ ਅਸੀਂ ਥੋੜ੍ਹਾ ਲੇਟ ਹੋ ਜਾਣਾ। ਬਸ ਫਿਰ ਰੋਟੀ ਬਣਾ ਕੇ, ਫਤਿਹ ਨੂੰ ਵੈਸੇ ਇਹ ਸਬਜ਼ੀ ਵਧੀਆ ਲੱਗਦੀ ਆ, ਉਹਨੂੰ ਇਹ ਕਾਹਲੀ ਸੀ, ਕਹਿੰਦਾ ਮੰਮਾ ਤੁਸੀਂ ਖਾ ਲਿਓ ਬਾਅਦ ਵਿੱਚ ਆਪਦੀ, ਮੈਨੂੰ ਦੇ ਦਿਓ ਨਾਲ ਦੀ ਨਾਲ। ਮੈਂ ਕਿਹਾ ਠੀਕ ਆ। ਉਹਦੇ ਪਾਪਾ ਲੱਗੇ ਸੀ, ਕਹਿੰਦੇ ਲਿਆ ਚੱਲ ਵੀ ਮੈਂ ਫੜਾ ਦਿੰਦਾ ਉਹਨੂੰ, ਵੀ ਤੂੰ ਬਣਾ ਲਾ। ਕਹਿੰਦੇ ਫਿਰ ਵੀ ਚੱਲ ਆਪਾਂ ਇਕੱਠੀ ਖਾ ਲਾਂਗੇ, ਵੀ ਸ਼ਾਇਦ ਜਦ ਤੱਕ ਜੇ ਮੰਮੀ ਆ ਗਏ ਤਾਂ ਠੀਕ ਆ। ਬਸ ਰੋਟੀ ਬਣਾ ਕੇ ਜੀ ਫਿਰ ਫਤਿਹ ਨੇ ਬਸ ਖਾ ਲਈ ਨਾਲ ਦੀ ਨਾਲ, ਫਿਰ ਅਸੀਂ ਖਾ ਲਈ ਸੀ। ਉਸ ਤੋਂ ਬਾਅਦ ਐਕਚੁਅਲੀ ਮੈਂ ਰੋਟੀ ਬਣਾ ਕੇ ਹਟੀ ਸੀ ਅਤੇ ਫਿਰ ਫਤਿਹ ਨੂੰ ਕੱਲ੍ਹ ਨੂੰ ਫਤਿਹ ਦੇ ਐਗਜ਼ਾਮ ਸਟਾਰਟ ਨੇ, ਤਾਂ ਕਰਕੇ ਫਿਰ ਉਹਨੇ ਮੈਨੂੰ ਕਹਿੰਦਾ ਮੰਮਾ ਮੇਰੇ ਤੋਂ ਸੁਣ ਲਓ, ਤਾਂ ਕਰਕੇ ਮੇਰੇ ਤੋਂ ਵੀਡੀਓ ਵੀ ਨਹੀਂ ਪਈ। Okay, bye.